ਨਸਲਾਂ ਤਾਂ ਆਪੇ ਬੋਲਦੀਆਂ ਜੀ। ਆ ਦੇਖੋ।
ਤੇ ਮਾੜੀ ਝੋਲੀ ਕਰਾ ਦੇ ਚੈੱਕ ਉਰਾਂ ਨੂੰ ਕਰਕੇ, ਹੱਥ ਮਾਰ ਦੇ, ਠੰਡੀ ਆ ਜਮਾ ਨਾ।
ਹਾਂਜੀ, ਬਹੁਤ ਠੰਡੀਆਂ ਕੱਟੀਆਂ।
ਮੀਣੀ ਆ ਗਈ, ਦੰਦੋਂ ਦੁੱਗੀ, 2 ਮਹੀਨੇ 20 ਦਿਨ ਦੀ।
ਸਿੰਗ ਇੰਨਾ ਕੁ ਹਿਲਦਾ ਨਾ, ਦੁਬਾਰਾ ਹਿਲਾ ਕੇ ਦਿਖਾ, ਸਿੰਗ 4-4 ਇੰਚ ਹਿਲਦਾ ਜੀ। ਔਰ ਜਮੀ ਦੋ ਉਂਗਲਾਂ ਸਿੰਗ ਆ ਜੀ ਸਿਰਫ।
ਪੂਰੇ ਦੋ ਜਮਾ।
ਪੂਰੇ 2 ਮਹੀਨੇ ਲਊਗੀ ਜੀ।
ਵੱਧ ਤਾਂ ਨਹੀਂ ਕੱਢਦੀ?
ਨਾ ਜੀ, ਬਿਲਕੁਲ ਨਹੀਂ, ਜਿੱਥੇ ਮਰਜ਼ੀ ਤਰੀਕ ਦਿਆਂਗੇ ਜੀ ਨਾਲ ਪੱਕੀ।
ਆਪਾਂ ਕਹਿੰਦੇ ਨਾ, ਹਰੇਕ ਹੀ ਕਹਿੰਦਾ ਮੈਂ ਹਰਿਆਣੇ ਲਿਆਉਣਾ, ਤਸੱਲੀ ਕਰਾ ਦਾਂਗੇ।
ਵੀਰ ਜੀ, ਜਿੱਥੇ ਮਰਜ਼ੀ ਕੋਈ ਕਹਿ ਦੇ, ਉੱਥੇ ਤਸੱਲੀ ਕਰਾ ਦਾਂਗੇ।
ਹਾਂ, ਜਿਹੜਾ
ਜਿਹੜੇ ਬੰਦੇ ਕੋਲ ਲਿਆਂਦੀ, ਉਹਦੇ ਨਾਲ ਗੱਲ ਕਰਾ ਦਾਂਗੇ।
ਲੈ ਸੱਜਣੋ, ਪਿੰਡ ਕਰਤਾਰਪੁਰਾ, ਤਹਿਸੀਲ ਤੇ ਜ਼ਿਲ੍ਹਾ ਰਹੂਗਾ ਪਟਿਆਲਾ। ਸੱਤ ਤਾਂ ਬਾਈ ਕੋਲ ਕੱਟੀਆਂ ਦਿਖਾ ਦਾਂਗੇ, ਛੋਟੀਆਂ ਪਾਲਣ ਵਾਲੀਆਂ, ਗੱਬਣ ਚੈੱਕ ਪਾਸ, ਤੇ ਇੱਕ ਨੀਲੀ ਦੀ ਨਾ ਵੱਡੇ ਢਾਂਚੇ ਵਾਲੀ ਚੰਗੇ ਮਿਲਕ ਰਿਕਾਰਡ ਵਾਲੀ ਮੱਝ ਦਿਖਾ ਦਾਂਗੇ। ਇਹਦੇ ਬਾਈ ਕਹਿੰਦਾ 1.5 ਤੋਂ 2 ਮਹੀਨੇ ਪੈਂਡਿੰਗ ਨੇ। ਤੇ ਇੱਕ ਨਾ ਸੱਜਣੋ ਤੁਹਾਨੂੰ ਬੂਰਾ ਕੱਟਾ ਦਿਖਾ ਦਾਂਗੇ। ਸੁਭਾਅ ਦਾ ਬਾਈ ਹੋਰੀ ਕਹਿੰਦੇ ਇੰਨਾ ਕੁ ਠੰਡਾ ਸੀਲ ਆ ਵੀ ਯਾਰ ਚਾਹੇ ਇਹਨੂੰ ਜਵਾਕ ਲਈ ਫਿਰੀ ਜਾਣ। ਟੋਟਲ ਰਹਿਣਗੇ ਨੌ ਨਗ ਤੇ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਤੇ ਕੋਈ ਵੀ ਕੱਟੀ ਤੁਹਾਨੂੰ ਇਦਾਂ ਨਹੀਂ ਮਿਲੂਗੀ ਵੀ ਯਾਰ ਬਿਨਾਂ ਸਾਂਭ ਵਾਲੀ ਆ। ਚੰਗੀ ਕੁਆਲਿਟੀ ਦੀਆਂ, ਚੰਗੇ ਰਿਕਾਰਡ ਦੀਆਂ। ਖਰੀਦਦਾਰੀ ਜ਼ਿਆਦਾਤਰ ਇਹ ਸੱਜਣ ਦੀ ਨਾ ਕੱਟੀਆਂ ਦੀ ਮੈਂ ਕਹੂੰਗਾ ਹਰਿਆਣੇ ਚੋਂ ਰਹਿੰਦੀ ਆ, ਜੀਂਦ ਏਰੀਏ ਚੋਂ। ਤੇ ਬਾਕੀ ਡਿਟੇਲ ਬਾਈ ਦੱਸ ਦੂਗਾ। ਆ ਜੋਰ ਲੈ ਬੰਨੇ ਬਾਈ। ਹੋਰ ਕੀ ਹਾਲ ਹੈ ਜੀ?
ਠੀਕ ਠਾਕ ਜੀ, ਵਧੀਆ।
ਚੜ੍ਹਦੀ ਕਲਾ?
ਹਾਂਜੀ, ਹਾਂਜੀ।
ਨਾਮ ਤੇ ਫੋਨ ਨੰਬਰ ਦੱਸ ਦਿਓ ਜੀ।
ਬਲਵਿੰਦਰ ਸਿੰਘ ਨਾਮ ਹੈ ਜੀ ਆਪਣਾ।
ਫੋਨ ਨੰਬਰ?
ਪਿੰਡ ਮੇਰਾ ਕਰਤਾਰਪੁਰ ਹੈ ਜੀ, ਜ਼ਿਲ੍ਹਾ ਪਟਿਆਲਾ ਜੀ। 99680 57452 ਜੀ।
ਬਾਈ, ਨੇੜੇ ਤੇੜੇ ਕਿਹੜੇ ਪਿੰਡ ਆ ਗਿਆ?
ਆਪਣੇ ਬਲਬੇੜਾ ਆ ਗਿਆ ਜੀ ਅੱਡਾ, ਆਪਾਂ ਨੂੰ ਬਲਬੇੜਾ ਮੇਨ, ਆਪਾਂ ਨੂੰ ਅੱਡਾ ਜਿਹੜਾ ਬਲਬੇੜਾ ਪੈਂਦਾ ਜੀ।
ਠੀਕ ਹੈ।
ਉੱਦਾਂ ਹਰਿਆਣੇ ਦਾ ਪਿੰਡ ਆਪਾਂ ਨੂੰ ਗੱਗੜਪੁਰ ਬਿਲਕੁਲ ਉਹ ਨਾਲ ਹੀ ਆਪਣੇ ਦਰਵਾਜ਼ੇ ਤੋਂ ਸ਼ੁਰੂ।
ਹਰਿਆਣਾ ਆਪਣੇ ਘਰੋਂ ਕਿੰਨੀ ਦੂਰ
ਹਾਂ, ਬਸ 2 ਕਿੱਲੇ ਦੇ ਫਰਕ ਤੇ ਹੈ ਜੀ।
2 ਕਿੱਲੇ?
ਹਾਂ, 2 ਕਿੱਲੇ ਫਰਕ ਆ ਜੀ ਬਸ।
2 ਨਾਲ ਹੀ ਕਿੱਲਿਆਂ ਦੀ ਵਾਹੀ।
ਸਕੂਲ ਟੱਪਦੇ ਆ ਆਪਣੇ ਵਾਲਾ, ਬਸ ਅਗਲੇ ਦੋ ਖੇਤ ਆਉਂਦੇ ਆ ਤੇ ਨਾਲ ਹੀ ਅਗਲੇ ਪਾਸੇ ਉਹ ਸਾਹਮਣੇ ਸਫੈਦੇ ਦੇਖਦੇ ਜਿਹੜੇ, ਹਾਂਜੀ, ਉਹ ਹਰਿਆਣੇ ਚ ਆ ਜੀ।
ਠੀਕ ਆ ਗੱਲ। ਠੀਕ ਆ ਗੱਲ। ਬਾਈ ਵਰਗੇ ਸੈਰ ਕਰਨ ਖਾਣਾ ਖਾ ਕੇ ਹਰਿਆਣੇ ਹੀ ਜਾਂਦੇ।
ਹਰਿਆਣੇ ਚ।
ਤੇ ਸ਼ੁਰੂਆਤ ਕਿਹੜੇ ਪਾਸੋਂ ਕਰ ਦਈਏ?
ਇਧਰੋਂ ਕਰ ਲਓ, ਝੋਟੇ ਤੋਂ ਆਪਾਂ, ਝੋਟੇ ਤੋਂ ਕਰ ਲਓ।
ਝੋਟੇ ਤੋਂ ਕਰ।
ਹਾਂ ਜੀ, ਬੂਰੇ ਝੋਟੇ।
ਲੱਭੀ ਮਾਰ ਕੈਮਰਾ ਓਏ, ਬਾਡੀ ਬੂਡੀ ਚੈੱਕ ਕਰਾ ਦੇ।
ਬਹੁਤ ਟੌਪ ਦਾ ਇਹ ਸਿਰੇ ਦਾ ਝੋਟਾ ਜੀ।
ਬਾਡੀ
ਟੈਸਟੀਕਲਾਂ ਤੋਂ ਬਹੁਤ ਸੁਥਰਾ ਜੀ ਝੋਟਾ।
ਤੇ ਘਰੀਂ ਲੱਭੂ ਪਛਾਂ ਤੋਰਲੇ ਬੰਨੇ ਤੇ ਲੱਭੀ ਇਹਦੇ ਟੈਸਟੀਕਲ ਐਨ ਚੈੱਕ ਕਰਾ ਦੀ। ਪੂਛ ਫੜ ਦੀ ਮਾੜੀ, ਪੂਛ ਫੜ ਲਾ, ਇਹ ਇੱਥੋਂ ਕਰਾ ਦੀ।
ਦੇਖੋ ਚੜਾਈ ਦੇਖੋ ਔਰ ਝਾਲਰ ਦੇਖੋ ਝੋਟੇ ਦੀ, ਟੈਸਟੀਕਲਾਂ ਦੀ।
ਬਾਡੀ
ਚੜਾਈ, ਬਾਡੀ ਬੂਡੀ ਦਾ, ਪੁੱਠ ਪੁੜੇ ਦਾ ਬਹੁਤ ਬਹੁਤ ਠੰਡਾ ਜੀ। ਚਾਹੇ ਛੋਟਾ ਜਿਹਾ ਬੱਚਾ, ਚਾਹੇ ਜਿਹੜਾ ਮਰਜ਼ੀ ਖੋਲ ਕੇ ਲੈ ਜਾਓ।
ਠੀਕ ਹੈ ਗੱਲ।
ਉੱਪਰ ਚੜ ਜਾਏ ਤਾਂ ਵੀ ਕੋਈ ਹਿੱਲਦਾ ਤੱਕ ਨਹੀਂ ਹੈ।
ਠੀਕ ਹੈ ਗੱਲ। ਦੰਦੋਂ ਕਿਵੇਂ ਰਹੂਗਾ ਜੀ?
ਦੰਦੋਂ ਪੂਰੇ ਆ ਜੀ ਕਰਕੇ ਦੰਦ ਹੁਣ ਤਾਂ ਜਵਾਨ ਆ ਜੀ ਪੂਰਾ।
ਦੰਦਾਂ 'ਚ ਆ ਗਿਆ ਜਵਾਨ ਆ। ਤੇ ਮੱਝਾਂ ਤਕਰੀਬਨ ਫਿਰ
ਪੂਰੇ ਕਰਦਾ ਜੀ, ਸਾਰੇ ਕਰਦਾ ਜੀ ਮੱਝਾਂ।
ਠੀਕ ਹੈ ਗੱਲ।
ਹਾਂਜੀ।
ਕਾਲੀਆਂ ਮੱਝਾਂ ਦੇ ਪਾਉਂਦਾ ਰਿਜ਼ਲਟ ਪੂਰਾ?
ਹਾਂ ਜੀ, ਬਹੁਤ ਵਧੀਆ ਜੀ। ਕਾਲੀਆਂ ਤੋਂ ਵੀ ਬੂਰੀਆਂ ਆ ਰਹੀਆਂ ਕੱਟੀਆਂ ਜੀ ਇਹਦੀਆਂ।
ਠੀਕ ਹੈ ਗੱਲ। ਆ ਬਾਈ ਕਹਿੰਦਾ ਬੱਚੇ ਇਹਦੇ ਬਹੁਤ ਕਮਾਲ ਦੇ ਆਈ ਜਾਂਦੇ ਆ ਤੇ ਕਾਲੀਆਂ ਮੱਝਾਂ ਚੋਂ ਵੀ ਪਿਓਰ।
ਪੂਰੇ ਵੀ ਸ਼ੇਪ ਚ ਆ ਜੀ ਟੈਸਟੀਕਲ, ਐ ਨਹੀਂਗਾ ਵੀ ਜੇ ਥੋੜੇ ਠੰਡ ਕਰਕੇ ਥੋੜਾ ਜਿਹਾ ਆਇਆ ਇਕੱਠੇ ਜੇ ਕਰੇ।
ਠੀਕ ਆ ਜੀ।
ਨਹੀਂ ਤਾਂ ਢਿੱਲੇ ਛੱਡਦਾ ਜੀ, ਪੂਰੇ 1 ਫੁੱਟ ਦੇ ਟੈਸਟੀਕਲ ਆ ਇਹਦੇ।
ਤੇ ਸੁਭਾਅ ਇਹਦਾ ਐ ਆ ਬਾਈ,
ਬਿਲਕੁਲ ਠੰਡਾ ਜੀ, ਜਿੱਦਾਂ ਮਰਜ਼ੀ ਕੋਈ ਲਈ ਫਿਰੇ ਜੀ।
ਮੱਝ ਹੀ ਲਈ ਜਾਂਦੇ।
ਮੱਝ ਹੀ ਲਈ ਜਾਂਦਾ ਇਦਾਂ ਹੀ।
ਝੋਟੇ ਵਾਲੇ
ਮੂਰੇ ਤੇ ਰਹਿੰਦਾ ਜੀ, ਅਸੀਂ ਨੱਥ ਨੂੰ ਕਦੇ ਰੱਸਾ ਨਹੀਂ ਪਾਇਆ ਇਹਦੇ।
ਠੀਕ ਹੈ ਗੱਲ।
ਹਾਂ, ਮੂਰੀ ਦੇ ਨਾਲੇ ਖੜਿਆ ਰਹਿੰਦਾ, ਮੂਹਰੇ ਨਾਲੇ।
ਠੀਕ ਹੈ ਗੱਲ।
ਹਾਂ ਜੀ।
ਇਹਦੀ ਮਾਂ ਵੀ ਬੂਰੀ ਤੀ ਜੀ?
ਹਾਂ ਜੀ, ਬੂਰੀ ਹੈ ਜੀ ਇਹਦੀ ਮਾਂ ਵੀ।
ਕਿੰਨੇ ਕਿੰਨੇ ਕੁ ਦੁੱਧ ਵਾਲੀ?
18-19 ਕਿਲੋ ਦੁੱਧ ਸੀ ਜੀ ਮਾਂ ਥੱਲੇ।
ਠੀਕ ਹੈ ਗੱਲ।
ਹਾਂ ਜੀ।
ਇਹ ਵੀ ਹਰਿਆਣੇ ਲਿਆ?
ਹਰਿਆਣੇ ਚੋਂ ਜੀ, ਹਰਿਆਣੇ ਚੋਂ।
ਠੀਕ ਹੈ ਗੱਲ।
ਆਪਣੇ ਕੋਈ ਬਾਡੀ ਦਾ ਪੱਧਰਾ ਜੀ।
ਬਾਡੀ ਬੜੀ ਕਮਾਲ ਦੀ ਹੈ ਨਾ ਉਧਰਲੇ ਪਸ਼ੂਆਂ ਦੀ ਇੱਕ ਬਾਈ ਖਾਸੀਅਤ ਰਹਿੰਦੀ ਵੀ ਸੁਭਾਅ ਦੇ ਠੰਡੇ ਬਹੁਤ
ਸੁਭਾਅ ਦੇ ਬਹੁਤ ਠੰਡੇ ਹੀ ਆ, ਕੱਟੀਆਂ ਵੀ, ਸਾਰੇ ਪਸ਼ੂ ਜੀ।
ਠੀਕ ਹੈ।
ਆਪਣਾ ਸਾਰੇ ਉਧਰੋਂ ਆਉਂਦਾ ਮਾਲ।
ਇੱਥੋਂ ਲੱਭੀ
ਟੈਸਟੀਕਲ, ਬਾਕੀ ਸਾਰੇ ਪਾਸੇ ਤੋਂ ਚੰਗਾ ਜੀ ਕੱਟਾ।
ਇੱਕ ਗੱਲ ਹੋਰ ਆ, ਇਹਦੀਆਂ ਕੱਟੀਆਂ ਦੇ ਨਾ ਆਰਡਰ ਨੇ ਜਿਹੜੇ ਸਾਰੇ ਪਛਾਣ ਨੂੰ
ਪਿੱਛੇ ਨੂੰ ਹੋਣਗੇ ਜੀ। ਝਾਲਰ ਬਹੁਤ ਹੈ, ਦੇਖੋ ਸਾਰੇ ਲੱਤਾਂ ਤੋਂ ਬਾਹਰੇ ਲੱਗੇ ਪਏ ਟੈਸਟੀਕਲ ਨੇ।
ਠੀਕ ਹੈ ਗੱਲ। ਤੇ ਸੁਭਾਅ ਦਾ ਵੀ ਠੰਡਾ ਬਿਲਕੁਲ, ਰਿਕਾਰਡ ਵੀ ਚੰਗਾ ਆ ਗਿਆ। ਤੇ ਹੁਣ ਮਾਰਦੇ ਲੱਭੀ ਆ ਮੱਝ ਤੇ ਕੈਮਰਾ ਯਾਰ, ਆ ਤਾਂ ਮੱਝ ਮੈਂ ਹੀ ਕਹੂੰਗਾ ਵੀ
ਪੀਕ ਅਪ ਲੈ ਕੇ ਆਵੇ ਜੀ ਕੋਈ, ਐ ਨਹੀਂ।
ਹਾਥੀ ਵਾਲਾ ਕੰਮ।
ਹਾਂ ਜੀ, ਛੋਟੇ ਹਾਥੀ ਜੀ ਜਾਂਦੇ, ਹਾਥੀ ਆ ਜੀ, ਪੂਰਾ ਵੱਡਾ ਹਾਥੀ ਆ।
ਠੀਕ ਹੈ ਗੱਲ। ਲੈ ਆ ਬਾਹਰਲੇ ਬੰਨੇ, ਇਹ ਨੀਲੀ ਦੀ ਆ ਗਈ ਟੇਢੇ ਕੱਟ ਚ। ਜਿਹੜੇ ਸੱਜਣ ਨੇ ਨਾ, ਮੈਂ ਕਹੂੰਗਾ ਸ਼ੌਕੀਨ ਸੱਜਣ ਆ ਗਿਆ, ਨੀਲੀ ਰਾਵੀ ਤੇ ਕੰਮ ਕਰਨਾ ਚਾਹੁੰਦਾ ਨਾ, ਜਦੋਂ ਵਾਪਸੀ ਤੇ ਆਊਗੀ ਨਾ ਪਰਲੇ ਬੰਨੇ, ਇਹਦਾ ਕੱਟ ਕੁੱਟ ਚੈੱਕ ਕਰਾ ਦਿਆਂਗੇ ਆਪਾਂ ਤੁਹਾਨੂੰ, ਤਸੱਲੀ ਕਰਾ ਦਾਂਗੇ। ਬਾਈ ਕਰੀ ਫੇਸ ਉਰਲੇ ਬੰਨੇ ਮਾੜਾ ਜਿਹਾ। ਆ ਲੈ ਆ, ਲੈ ਆ, ਲੈ ਆ। ਤੇ ਲੈ ਚੱਲ ਇੱਧਰਲੇ ਬੰਨੇ, ਲੈ ਚੱਲ, ਲੈ ਚੱਲ। ਬਾਈ ਇਹਦਾ ਕਿੰਨਾ ਟਾਈਮ ਪੈਂਡਿੰਗ ਹੈ ਇਹਦਾ?
ਇਹਦੇ ਜੀ 2 ਮਹੀਨੇ ਪਏ ਜੀ ਪੂਰੇ ਸਹੀ।
ਪੂਰੇ ਦੋ ਜਮਾ?
ਪੂਰੇ 2 ਮਹੀਨੇ ਲਊਗੀ ਜੀ।
ਵੱਧ ਤਾਂ ਨਹੀਂ ਕੱਢਦੀ?
ਨਾ ਜੀ, ਬਿਲਕੁਲ ਨਹੀਂ, ਜਿੱਥੇ ਮਰਜ਼ੀ ਤਰੀਕ ਦਿਆਂਗੇ ਜੀ ਨਾਲ ਪੱਕੀ।
ਕਿਤੇ ਮਹਾ ਕੋਈ ਸੱਜਣ ਮੈਨੂੰ
ਨਾ ਜੀ ਨਾ, ਪੱਕੀ ਤਰੀਕ ਦਿਆਂਗੇ ਨਾਲ ਆਪਣੇ ਹਾਂਜੀ।
ਇੱਥੇ ਖੜਾ ਲਈ ਬਾਈ ਮਾੜੀ। ਲੱਭੀ ਇੱਥੋਂ ਮਾਰ ਦੇ ਕੈਮਰਾ।
ਕੱਦ ਵਜਨ ਚ ਤਾਂ ਕੋਈ ਅੰਤ ਨਹੀਂ ਜੀ, ਸਾਰੇ ਪਾਸੇ ਹੀ ਝੋਟੀ ਚ।
ਤੇ ਨਕਸ਼ਾ ਬੜਾ ਕਮਾਲ ਦਾ। ਲੈ ਚੱਲ ਬਾਈ, ਅੱਖ ਵੀ ਗੁਲਾਬੀ ਆ ਗਈ ਤੇ ਪੈਰਾਂ ਤੇ ਵੀ ਪ੍ਰੋਪਰ ਪ੍ਰੋਪਰ ਜੀ ਮਾਰਕਿੰਗ ਆ ਗਈ ਤੇ ਵੱਡੀ ਵਾਲੇ ਦਾ ਕੋਈ ਲੇਖਾ ਨਹੀਂ। ਬਾਈ ਚਵਾਈ ਦੀ ਕਿਵੇਂ ਆ?
ਚਵਾਈ ਦੀ ਤਾਂ 100 ਆ ਜੀ।
ਪੋਲੀ?
ਛੋਟਾ ਜਿਹਾ ਪੋਲੀ ਧਾਰ ਬਿਲਕੁਲ।
ਟਾਈਟ ਤਾਂ ਨਹੀਂ?
ਨੋ ਜੀ ਨਾ।
ਗਾਰੰਟੀ ਰਹੂਗੀ?
ਮੈਂ ਕਿਹਾ ਗਾਰੰਟੀ ਰਹੂਗੀ ਟਾਈਟ ਦੀ ਤਾਂ ਜੀ।
ਜੇ ਕੋਈ ਸੱਜਣ
ਫੁੱਲ ਗਾਰੰਟੀ ਹੈ ਜੀ। ਮੈਂ ਕਿਹਾ ਹੁਣ ਵੀ ਧਾਰਾਂ ਮਾਰ ਲੈ, ਐਡੀ ਮੋਟੀ ਧਾਰ ਨਿਕਲੂਗੀ।
ਪੂਰੇ ਦੋ ਬਾਕੀ ਨੇ ਮਹੀਨੇ?
ਪੂਰੇ 2 ਮਹੀਨੇ ਸਹੀ ਬਾਕੀ ਹੈ ਜੀ ਯਾਰ, ਪੂਰੇ ਸੀਜ਼ਨ ਚ ਆਊਗੀ ਜੀ।
ਠੀਕ ਹੈ ਗੱਲ।
ਪੂਰੇ ਫੁੱਲ ਸੀਜ਼ਨ ਚ ਆਊ।
ਕਿੰਨਾ ਦੁੱਧ ਚਵਾਇਆ ਇਹਨੇ?
16 ਕਿਲੋ ਦੁੱਧ ਹੀ ਜੀ ਇਹਦਾ।
16।
ਦੂਸਰੇ ਸੂਏ ਦਾ ਜੀ।
ਦੂਜੇ ਦਾ ਸੂਆ ਸੂੰਦੀ ਆ ਤੀਜਾ?
ਹਾਂਜੀ, ਤੀਸਰਾ ਸੂਆ ਸੂਗੀ ਜੀ।
ਠੀਕ ਹੈ ਗੱਲ। ਅੱਗੇ ਮੰਨ ਲਓ ਤੁਹਾਡੀ ਕੇਅਰ ਤੇ ਡਿਪੈਂਡ ਆ, ਪਰ ਮੱਝ ਅਸਲ ਦਿਖਾਤੀ, ਵੱਡੀ ਮੱਝ ਦਿਖਾਤੀ ਤੁਹਾਨੂੰ। ਉਹ ਚੀਜ਼ ਨਹੀਂ ਹੈਗੀ ਵੀ ਛੋਟੀ ਹੋਊਗੀ ਕਿਸੇ ਵੀ ਪੱਖ ਤੋਂ।
ਪੂਰਾ ਹਾਥੀ ਹੈ ਜੀ।
ਵੀ ਪੂਰੀ ਤੇ ਕਮਾਲ ਦੀ ਮੱਝ ਆ ਗਈ। ਤੇ ਹੁਣ ਲੱਭੀ ਆ ਜਾ ਅਗਲੇ ਨੰਬਰ ਵਾਲੀ, ਇਹਦੀ ਝੋਲੀ ਤੇ ਮਾਰ ਕੈਮਰਾ, ਕਾਹਲੀ ਹੋਈ ਜਾਂਦੀ ਆ।
ਹਾਂ।
ਵੀਡੀਓ ਨੂੰ ਕਾਹਲੀ ਆ।
ਇਹ ਵੀ 2 ਮਹੀਨੇ ਪੈਂਡਿੰਗ ਹੈ ਜੀ ਪੂਰੇ ਦੇ।
ਓਕੇ।
ਹਾਂ ਜੀ, ਉਹਨਾਂ ਡੇਢ ਆਪਾਂ 2 ਮਹੀਨੇ ਪੂਰੇ ਹੈ ਜੀ ਪੈਂਡਿੰਗ ਇਹਦੇ।
ਠੀਕ ਹੈ ਗੱਲ।
ਹਾਂ, ਸਟਾਰਟ ਹੋ ਗਈ ਕੱਟੀ, ਦੇਖੋ ਇਹ ਝਾਲਰ ਦੇਖੋ ਕੱਟੀ ਦੀ ਥੱਲੇ।
2 ਮਹੀਨੇ ਬਾਕੀ।
ਚਾਰ ਦੰਦ ਹੈ ਜੀ ਮੂੰਹ ਤੋਂ।
ਦੰਦੋਂ ਚੌਗੀ?
ਚੌਗੀ ਹੈ ਜੀ, ਚਾਰ।
ਆ ਲੈ ਚੱਲ ਜੋ ਬਰੋਦਰ ਦੇ ਬੰਨੇ।
2 ਮਹੀਨੇ ਬਾਕੀ ਇਹਦੇ ਆ ਜੀ।
ਠੀਕ ਹੈ ਗੱਲ।
ਹਾਂ ਜੀ।
ਤੇ ਚੜਾਈ ਸੋਹਣੀ ਰੱਖਦੀ ਆ ਉੱਤੋਂ।
ਚੜਾਈ ਚੜੂਈ ਪਿੱਠ ਪੁੱਠ ਦਾ ਤਾਂ ਕੋਈ ਅੰਤ ਨਹੀਂ ਜੀ, ਕੱਦ ਲੰਬਾਈ।
ਠੀਕ ਹੈ ਜੀ।
ਹਾਂਜੀ।
ਆ ਚੜਾਈ ਚੜਾਈ ਪੂਰੀ ਸ਼ਾਨਦਾਰ ਹੈ, ਮੱਝਾਂ ਵਾਂਗੂ ਚੜਾਈ ਰੱਖਦੀ ਆ।
ਪਿੱਠ ਦੇਖੋ ਕਿੱਡੀ ਹੈ ਜੀ ਝੋਟੀ। ਥੋੜਾ ਜਿਹਾ ਜਿੱਦਾਂ ਜਿਹੜਾ ਲਾ ਲਓ ਕੱਦ ਕਰਕੇ ਡੰਗਰ, ਜਿੱਦਾਂ ਆਪਾਂ ਛੋਟਾ ਡੰਗਰ ਲੱਗ ਜਾਂਦਾ ਜੀ ਗੱਭਣ, ਉਹ ਇੰਨਾ ਦੁੱਧ ਨੂੰ ਨਹੀਂ, ਜਿੱਦਾਂ ਜੇ ਵੱਡੇ ਕੱਦ 'ਚ ਕਰਕੇ ਜਾਂ ਥੋੜਾ ਪੱਕ ਕੇ ਡੰਗਰ ਆਸ ਲੱਗਦਾ ਦੁੱਧ ਵੱਧ ਕੱਢਦੀਆਂ ਪਹਿਲਣਾ ਹੀ।
ਉਮਰ ਤਾਂ ਇਹਦੀ
ਪਹਿਲਣ ਹੀ ਮੈਨੂੰ ਲੱਗਦੀ ਹੈ, ਚਾਰ ਦੰਦ ਹੀ ਮੂੰਹ ਤੋਂ।
ਚੌਗੀ ਹੈ।
ਹਾਂਜੀ।
ਠੀਕ ਹੈ।
ਸਿੰਗਾਂ ਦੇਖ ਕੇ ਚਾਹੇ ਕੋਈ ਸਿੰਗ ਥੋੜਾ ਜਿਹਾ ਹੈ ਜੀ ਪਿੱਛੇ ਨੂੰ ਹੋ ਕੇ ਮੁੜਿਆ ਆ।
ਠੀਕ ਹੈ ਗੱਲ।
ਬਾਕੀ ਕੋਈ ਕਮੀ ਨਹੀਂ ਝੋਟੀ ਜੀ, ਕਿਸੇ ਪਾਸਿਓਂ ਕੋਈ ਕੱਢ ਦੂਗਾ ਫਿਰ ਜੀ ਓਨਾ ਰੇਟ 'ਚ ਆਪਣਾ ਪੈ ਜਾਂਦਾ ਜੀ।
ਤੇ ਜੇ ਮੈਂ ਬਾਈ ਗੱਲ ਕਰਨਾ, ਜਿਵੇਂ ਆਪਾਂ ਕਹਿੰਦੇ ਨਾ, ਹਰੇਕ ਹੀ ਕਹਿੰਦਾ ਮੈਂ ਹਰਿਆਣੋਂ ਲਿਆਉਣਾ, ਤਸੱਲੀ ਕਰਾ ਦਾਂਗੇ?
ਵੀਰ ਜੀ, ਜਿੱਥੇ ਮਰਜ਼ੀ ਕੋਈ ਕਹਿ ਦੇ, ਉੱਥੇ ਤਸੱਲੀ ਕਰਾ ਦਾਂਗੇ। ਹੋਰ ਜਿਹੜੇ ਬੰਦੇ ਕੋਲ ਲਿਆਂਦੀ, ਉਹਦੇ ਨਾਲ ਗੱਲ ਕਰਾ ਦਾਂਗੇ।
ਹਾਂ, ਜਿਹੜਾ ਆਹ ਬਣ ਗਈ ਨਾ ਗੱਲ ਬਾਈ।
ਹਾਂ, ਹੋਰ ਬੋਲੋ।
ਤਸੱਲੀ ਕਰਾਉਣੀ ਆ। ਆਹ ਚੀਜ਼ ਤੋਂ ਨਾ, ਆਹ ਚੀਜ਼ ਤੋਂ ਲੱਭੀ, ਆਹ ਚੀਜ਼ ਦਾ ਫਾਸਲਾ ਦਿਖਾ।
ਫਾਸਲਾ ਦੇਖ ਲਓ ਜੀ ਕਿੰਨਾ ਜੀ ਉੱਪਰੋਂ।
ਇਹ ਮੰਨ ਲਾ
ਐਡਾ ਵੱਡੀ ਮੱਝ ਦਾ ਪੁੜਾ ਨਹੀਂਗਾ ਜਿੱਡਾ ਇਹਦਾ ਪੁੜਾ ਖੁੱਲਾ ਜੀ।
ਪੁੜੇ ਦੀ ਲੰਬਾਈ ਬਹੁਤ ਆ ਗਈ ਹੈ।
ਹਾਂ ਜੀ, ਬਹੁਤ ਲੰਬਾਈ
ਤੇ ਬਾਈ ਜਿੰਨਾ ਟਾਈਮ ਦੱਸਾਂਗੇ ਜਮਾ ਜੈਨੂਅਨ।
ਬਿਲਕੁਲ ਜੈਨੂਅਨ ਟਾਈਮ ਓਨਾ ਨਿਕਲੂਗਾ ਜੀ।
ਠੀਕ ਹੈ ਗੱਲ।
ਇਹ ਨਹੀਂਗਾ ਵੀ ਉੱਤੇ 10-20 ਦਿਨ ਵੀ ਲੈ ਜਾਊਗੀ।
ਤੇ ਹੁਣ ਮਾਰਦੇ ਕੈਮਰਾ ਲੱਭੀ 4 ਨੰਬਰ ਵਾਲੀ ਕੱਟੀ।
ਮੀਣੀ ਆ ਕੱਟੀ ਜੀ ਇਹ।
ਮੀਣੀ?
ਹਾਂ ਜੀ, ਦੋਏ ਸਿੰਗ ਹਿਲਾ ਕੇ ਦਿਖਾ ਦੇ ਬਈ ਪਹਿਲਾਂ ਹੀ ਇਹਦੇ। ਦੋਏ ਸਿੰਗ ਪੂਰੇ ਹਿੱਲਦੇ ਆ ਜੀ।
ਬੋਚ ਕੇ, ਬੋਚ ਕੇ ਲੈ ਚੱਲ।
ਜਮਾ ਡਗ ਡਗ ਕਰਦੇ ਆ ਜੀ। ਗੱਬਣ ਆ ਜੀ ਇਹ ਵੀ।
ਗੱਬਣ ਚੈੱਕ ਪਾਸ?
ਹਾਂ ਜੀ, ਚੈੱਕ ਪਾਸ ਆ। ਦੇਖ ਕੇ, ਦੇਖ ਕੇ, ਫਰਸ਼ ਨਾ ਜੀ ਉਹ ਥੋੜਾ ਗਿੱਲਾ ਕਰਕੇ।
ਹਾਂ, ਸੁੱਕੇ ਜਿਹੇ ਚ ਤੋਰਦੇ, ਇੱਥੇ ਤੋਰਦੀ ਆ ਟਿਕ ਕੇ ਨਾ। ਇਹ ਦੰਦੋਂ ਕਿਵੇਂ ਬਾਈ?
ਇਹ ਦੋ ਦੰਦ ਆ ਜੀ ਮੂੰਹ ਤੋਂ।
ਦੰਦੋਂ ਦੁੱਗੀ।
ਦੋ ਦੰਦ ਆ ਜੀ ਯਾਰ।
ਮੀਣੀ।
ਹਾਂ ਜੀ, ਮੀਣੀ ਆ ਜੀ ਦੋਏ ਸਿੰਗ।
ਗੱਬਣ ਵੀ ਚੈੱਕ ਪਾਸ?
ਗੱਬਣ ਚੈੱਕ ਪਾਸ ਆ ਜੀ।
ਕਿੰਨੇ ਟਾਈਮ ਦੀ?
ਇਹ 2 ਮਹੀਨੇ 20 ਦਿਨਾਂ ਦੀ ਹੋ ਗਈ ਜੀ ਅੱਜ।
ਤਕਰੀਬਨ ਤਕਰੀਬਨ 2.5 ਮਹੀਨਿਆਂ ਦੀ
2.5 ਮਹੀਨੇ ਮੰਨ ਲਓ। ਹਾਂ ਜੀ, 2.5 ਮਹੀਨੇ ਦੀ ਗੱਬਣ ਹੈਗੀ ਹੈ ਜੀ।
ਠੀਕ ਹੈ ਗੱਲ।
ਚੈੱਕ ਪਾਸ ਕਰਾਈ ਹੋਈ ਆ, ਅਗਲਾ ਕੋਈ ਆਵੇ ਚੈੱਕ ਕਰਾ ਕੇ ਫਿਰ ਦਿਆਂਗੇ ਜੀ।
ਉਹੀ ਗੱਲ।
ਜਾਂ ਆਪ ਦਾ ਡਾਕਟਰ ਲਿਆਵੇ ਜੀ।
ਇੱਥੋਂ ਬਾਈ ਕਹਿੰਦਾ ਚੈੱਕ ਕਰਾਉਣ ਦੇ ਜ਼ਿੰਮੇਵਾਰ ਰਹਾਂਗੇ।
ਹਾਂ ਜੀ।
ਤੇ ਜਦੋਂ ਇੱਥੋਂ ਬਾਹਰ ਹੋ
ਉੱਥੇ ਜਾ ਕੇ ਵੀ ਅਗਲਾ 2-4 ਘੰਟਿਆਂ 'ਚ ਚੈੱਕ ਕਰਾ ਕੇ ਸਾਨੂੰ ਦੱਸ ਦੇਵੇ ਵੀ ਹਾਂ ਵੀ ਖਾਲੀ, ਨਹੀਂ ਤਾਂ ਉੱਥੇ ਟੈਂਪੂ ਚੜਾ ਲਾਂਗੇ ਜੀ।
ਠੀਕ ਹੈ ਗੱਲ। ਵੀਡੀਓ ਡਾਕਟਰ
ਉੱਥੇ ਜਾਂਦੇ ਸਾਡੇ ਟੈਂਪੂ ਪਹੁੰਚਦੇ ਨੂੰ ਡਾਕਟਰ ਬੈਠਾ ਹੋਵੇ ਜੀ, ਚੈੱਕ ਕਰੇ ਡਾਕਟਰ ਫਿਰ ਆਪਣੇ, ਨਹੀਂ ਤਾਂ ਵਾਪਸ ਚੜਾ ਲਿਆਵਾਂਗੇ।
ਇੱਥੋਂ
ਹੋਰ ਬੋਲੋ।
ਇੱਥੋਂ ਮਾਰਦੇ ਲੱਭੀ ਕੈਮਰਾ, ਇਹ ਮੀਣੀ ਆ ਗਈ ਦੰਦੋਂ ਦੁੱਗੀ, 2 ਮਹੀਨੇ 20 ਦਿਨ ਦੀ।
ਸਿੰਗ ਇੰਨਾ ਕੁ ਹਿਲਦਾ ਨਾ, ਦੁਬਾਰਾ ਹਿਲਾ ਕੇ ਦਿਖਾ, ਸਿੰਗ 4-4 ਇੰਚ ਹਿਲਦਾ ਜੀ। ਔਰ ਜਮੀ ਦੋ ਉਂਗਲਾਂ ਸਿੰਗ ਆ ਜੀ ਸਿਰਫ ਇੱਜ਼ਤ ਤੋਂ।
ਇਹ ਸਿੰਗ ਵੱਧਦਾ ਨਹੀਂ?
ਨਾ ਜੀ ਨਾ, ਇਹਨੇ ਨਹੀਂ ਵਧਣਾ ਜੀ, ਐਡਾ ਹੀ ਰਹੂਗਾ, ਔਰ ਅੰਦਰ ਨੂੰ ਨਹੀਂ ਮੁੜੂਗਾ ਜੀ, ਬਾਹਰ ਨੂੰ ਮੁੜੂਗਾ ਸਿੰਗ ਇਹਦਾ।
ਇਹਦਾ ਨੰਬਰ ਚੌਥਾ।
ਹਾਂਜੀ।
ਤੇ ਹੁਣ ਲੱਭੀ ਕਰਾ ਤਸੱਲੀ 5 ਨੰਬਰ ਵਾਲੀ ਦੀ। ਇਹ ਤਾਂ ਬਾਹਲੇ ਗੱਡਵੇਂ ਸਰੀਰ ਦੀ
ਬਹੁਤ ਸਿਰਾ ਜੀ ਇਹ। ਇਹ 15 ਦਿਨਾਂ ਦੀ ਗੱਬਣ ਹੈ ਜੀ।
ਓਕੇ।
ਹਾਂ ਜੀ, ਗੱਬਣ ਕਰਾਈ ਹੋਈ ਹੈ ਜੀ, ਆਪਣੇ ਝੋਟੇ ਤੋਂ ਕਰਾਈ ਹੈ ਜੀ।
ਠੀਕ ਹੈ ਗੱਲ।
ਹਾਂ, ਝੋਟੇ ਕੋਲੋਂ ਗੱਬਣ ਹੋਈ ਹੈ ਜੀ। ਪੂਰੀ ਰਿੰਗ ਕੇ ਆਸ ਲੱਗੀ ਆ। ਕੱਟੀ ਨੇ ਅਜੇ ਦੋ ਦੰਦੀਆਂ ਸਿੱਟੀਆਂ ਜੀ ਅਜੇ।
ਸਿੱਟੀਆਂ ਨੇ?
ਹਾਂ ਜੀ, ਸਿੱਟੀਆਂ, ਕੱਢੀਆਂ ਨਹੀਂ ਜੀ ਅਜੇ।
ਵੱਡੀ ਝੋਟੀ।
ਵੱਡੀ, ਪੂਰਾ ਬੰਬ ਬਣੂਗੀ ਜੀ ਝੋਟੀ, ਪੂਰਾ ਸਿਰਾ ਜੀ। ਹਾਂ ਜੀ।
ਤੇ ਇਹਦਾ ਢਾਂਚਾ ਵੀ ਦੱਸਦਾ।
ਹਾਂ ਜੀ, ਸਰੀਰ ਔਰ ਪਿੱਠ ਪੂੜਾ ਦੇਖੋ ਕਿੱਡਾ ਕਿੱਡਾ ਜੀ।
ਚੱਕਵੇਂ ਪੁੜੇ ਚ ਆ ਗਈ ਹੈ।
ਹਾਂ ਜੀ, ਹਾਂ ਜੀ।
ਤੇ ਪੂਰਾ ਜ਼ੋਰ ਜੂਰ ਤਾਂ ਬਾਹਲੇ ਨੇ ਬਾਈ।
ਬਹੁਤ ਜ਼ੋਰ ਦਾ, ਫਿਰ ਕੱਟੀਆਂ ਪਲੀਆਂ ਜੀ, ਆਪਾਂ ਵੀ ਕੋਈ ਕਸਰ ਨਹੀਂ ਛੱਡਦੇ ਯਾਰ, ਲਿਆਉਂਦੇ ਵੀ ਚੰਗੇ ਬੰਦਿਆਂ ਕੋਲ ਆ ਜੀ।
ਠੀਕ ਹੈ ਗੱਲ।
ਪਿੱਛੋਂ ਹੀ ਆਪਾਂ ਵਧੀਆ ਬੰਦਿਆਂ ਕੋਲ ਲੈਂਦੇ ਆ, ਆਪਾਂ ਇਹ ਨਹੀਂਗਾ ਵੀ ਕੱਟੀ ਲਿੱਸੀ ਆਪਣੀ ਇੱਕ ਵੀ ਦਿਖਾ ਦਿਓ ਜੀ।
ਸਭ ਤੋਂ ਮੇਨ ਤਾਂ ਮੈਂ ਕਹਿੰਦਾ ਨਾ ਬਰੀਡ ਇਹ ਕੰਮ ਕਰਦੀ ਆ, ਫੀਡ ਕਰਦਾ ਦੂਜੇ ਨੰਬਰ ਤੇ।
ਹਾਂ ਜੀ, ਹਾਂ ਜੀ।
ਦੇਸੀ ਨੂੰ ਚਾਹੇ ਉਹੀ ਗੱਲ ਆ, ਸਿਉਨਾ ਪਾ ਦੇ।
ਸੋਨਾ ਪਾ ਦੇ, ਉਹ ਨਹੀਂ
ਉਹਨੇ ਓਨੀ ਗਰੋਥ ਨਹੀਂ ਕਰਨੀ ਜਿੰਨੀ ਨਸਲ ਲੱਭੀ, ਬਾਡੀ ਜ਼ਰੂਰੀ ਦੀ ਯਾਰ, ਕੇਰਾਂ ਕਰਾਈ।
ਨਸਲ ਨੇ ਕਰਨੀ ਹੈ ਜੀ। ਹੁਣ ਤੁਸੀਂ ਅਗਲੀ ਕੱਟੀ ਆ ਜੀ, ਦੇਖੋ ਕੱਟੀ ਦਾ ਸਰੀਰ ਇਹ ਦੱਸੂਗਾ ਜੀ ਤੁਹਾਨੂੰ ਵੀ ਕੱਟੀ ਕੀ ਚੀਜ਼ ਆ ਜੀ।
ਇੱਥੋਂ ਮਾਰਦੇ ਕੈਮਰਾ ਤੇ ਹੁਣ ਮਾਰਦੇ ਅਗਲੇ ਨੰਬਰ ਵਾਲੀ ਤੇ।
ਇਹਦੀ ਬੂਥੀ ਯਾਰ ਦੇਖੋ ਜੀ।
ਆ ਇੱਥੋਂ
ਪੂਰੀ ਬੰਦੇ ਨੇ, ਆਪਾਂ ਤਾਂ ਨਹੀਂ ਦਿੰਦੇ ਜੀ ਕਿਸੇ ਚੀਜ਼ ਦੀ ਵੀ ਗਾਰੰਟੀ।
ਠੀਕ ਹੈ ਜੀ।
ਨਾ ਕਿਸੇ ਦੀ ਕਹਿੰਦੇ, ਠੀਕ ਹੈ ਜੀ।
ਹਾਂਜੀ, ਹਾਂਜੀ।
ਪਰ ਉਹਨੇ ਕਿਹਾ ਵੀ ਅਰਜਨ ਕੁੰਗੜ ਦੀ ਆ ਕੱਟੀ, ਅਸੀਂ ਨਹੀਂ ਕਿਸੇ ਦੀ ਵੀ ਗਾਰੰਟੀ ਦਿੰਦੇ ਜੀ, ਐਦਾਂ ਕਹੀ ਜਾਂਦੇ ਲੋਕੀ ਸਾਰੇ ਵੀ ਫਲਾਨੇ, ਉਹ ਹਰ ਇੱਕ ਦੇ ਮੂੰਹ ਚੜਿਆ ਵੀ ਅਰਜਨ ਕੁੰਗੜ ਤੇ ਫਲਾਨਾ ਤੇ M29।
ਠੀਕ ਹੈ ਜੀ। ਠੀਕ ਹੈ ਜੀ।
ਕੋਈ ਫਾਇਦਾ ਨਹੀਂ ਆਪਾਂ ਕਹਿੰਦੇ ਜੀ, ਪਰ ਕੱਟੀ ਨੂੰ ਆਪੇ ਦੇਖ ਕੇ ਦੱਸ ਦੂ ਅਗਲਾ ਵੀ ਕੱਟੀ ਕਿਸੇ ਨਸਲ ਦੀ ਆ। 1 ਸਾਲ ਤੇ 2 ਮਹੀਨਿਆਂ ਦੀ ਕੱਟੀ ਹੈ।
ਸਿਰਫ?
ਸਿਰਫ 1 ਸਾਲ ਤੇ 2 ਮਹੀਨਿਆਂ ਦੀ ਕੱਟੀ ਹੈ ਜੀ। ਅਸੀਂ ਕੱਦ ਨੂੰ ਦੇਖ ਕੇ ਮੰਨ ਗਏ। ਇਹਦੀ ਮਾਂ ਹੁਣ ਇਸ ਟਾਈਮ ਸੂਈ ਹੋਈ ਹੈ ਜੀ, 16 ਕਿਲੋ ਦੁੱਧ ਚਵਾ ਦਾਂਗੇ।
ਇਹਦੀ ਮਾਂ ਦਾ ਵੀ?
ਮਾਂ ਦਾ ਜੀ, ਮਾਂ ਦਾ 16 ਕਿਲੋ ਦੁੱਧ ਚਵਾ ਦਾਂਗੇ। ਉਹਨੇ ਦੱਸਿਆ ਵੀ ਅਰਜਨ ਕੁੰਗੜ ਦੀ ਆ।
ਹਾਂਜੀ।
ਫੌਜੀ ਬੰਦਾ ਸੀ, ਅਸੀਂ ਕੁਝ ਨਹੀਂ ਕਹਿੰਦੇ ਜੀ, ਅਸੀਂ ਤਾਂ ਕਹਿੰਦੇ ਨਹੀਂ ਵੀ ਕਿਸੇ ਦੀ ਵੀ ਨਹੀਂ ਹੈ।
ਠੀਕ ਆ ਗੱਲ।
ਠੀਕ ਆ, ਉਹ ਅਗਲਾ ਆਪਣੀ ਸਮਝ ਨਾਲ ਲੈ ਲਵੇ ਜੀ।
ਠੀਕ ਆ ਗੱਲ।
ਹਾਂਜੀ।
ਆ ਬਾਈ ਕਹਿੰਦਾ ਆਪਾਂ ਨਾ ਮਤਲਬ ਤਸੱਲੀ ਇਹਦੀ ਮਾਂ ਦੀ ਜ਼ਰੂਰ ਕਰਾ ਤੇ ਥਣ ਇਹਨਾਂ ਦੇ ਮਤਲਬ ਸਿੰਗਲ ਚਾਰ ਚਾਰ ਰਹਿਣਗੇ, ਅੱਖਾਂ ਮੀਚ ਕੇ ਲੈ
ਹਾਂਜੀ, ਮਾਂ ਦੀ ਤਸੱਲੀ ਕਰਾ ਦਾਂਗੇ। ਬਿਲਕੁਲ ਜੀ, ਝੋਲੀਆਂ ਦੇਖੋ ਜੀ ਤੁਸੀਂ ਕਿੱਡੀ ਕਿੱਡੀਆਂ ਕੱਟੀਆਂ ਦੀਆਂ, ਕੋਈ ਵੀ ਸੇ ਥਣਾਂ ਤੋਂ ਆਪਾਂ ਮਾੜੀ ਲੈਂਦੇ ਨਹੀਂ ਜੀ।
ਨਾਲ ਵਾਲੀ ਦੇ ਮਾਰੀ ਲੱਭੀ ਵਗ ਗਿਆ।
ਬਿਲਕੁਲ ਬਰਾਬਰ ਹੈ ਜੀ ਕੱਟੀ। ਅਰਧ ਹਿਸਾਬ ਲਾ ਲਓ ਵੀ ਜਦੋਂ ਕੱਟੀ ਇਹ ਗੱਬਣ ਆਸ ਲੱਗੂਗੀ ਘਰੋਂ, ਅਜੇ ਪੂਰੀ, ਅਜੇ ਤਾਂ ਸਿੰਗੀ ਵੀ ਨਹੀਂ ਮੁੜੀ ਕੱਟੀ ਦੀ।
ਠੀਕ ਆ ਗੱਲ।
ਹਾਂ ਜੀ, ਜਦੋਂ ਕੱਟੀ ਪੂਰੀ ਗੱਬਣ ਹੋ ਕੇ ਲੱਗੂਗੀ, ਕੱਟੀ ਐਡੀ ਉੱਚੀ ਜਾਊਗੀ।
ਇਹਦਾ ਨੰਬਰ ਤੀ ਛੇਵਾਂ।
ਹਾਂਜੀ।
ਤੇ ਹੁਣ ਲੱਭੂ ਲਿਆ ਸੱਤਵੇਂ ਨੰਬਰ ਵਾਲੀ। ਨੰਬਰਾਂ 'ਚ ਭੁਲੇਖਾ ਨਾ ਤੁਹਾਨੂੰ ਪੈ ਜੇ, ਉਹ ਤਾਂ ਕਰਕੇ ਮੈਂ ਨੰਬਰ ਦੱਸੀ ਜਾਂਦਾ ਆ। ਲੈ ਚੱਲ, ਲੈ ਚੱਲ। ਉਹੀ ਗੱਲ ਆ ਵੀ ਜ਼ੋਰ ਮਾਰਦਾ, ਧੱਕਿਆ ਤਾਂ ਜਮੀ ਕੱਚੀ ਲੱਗਦੀ ਆ ਕੱਟੀ, ਹੈ ਨਾ?
ਕੱਟੀ ਇਹ ਜਮਾ ਕੱਚੀ ਜੀ ਕੱਟੀ ਇਹ।
ਕਿੰਨੀ ਕੁ ਉਮਰ ਹੋਊਗੀ ਇਹਦੀ?
ਇਹ ਸਾਲ ਦੀ ਹੈ ਜੀ ਕੱਟੀ ਇਹ।
1 ਸਾਲ ਦੀ।
ਹਾਂਜੀ।
ਤੇ ਇਹ ਨਾ ਥੋੜਾ ਜਿਹਾ ਮੈਂ ਕਹੂੰਗਾ ਵੀ ਬਾਈ ਕਹਿੰਦਾ ਤਾਜੀ ਇਹ ਆਈ ਆ ਕਹਿ ਉਹਦੇ ਕਰਕੇ
ਤਾਜੀ ਆਈ ਜੀ, ਜੇ ਹੁਣੇ ਉਤਰੀ ਆ। ਉਹਦੇ ਕਰਕੇ ਡਰਦੀ ਹੈ ਜੀ, ਕੁਛ ਮੂਰੀ ਨਹੀਂ ਪਈ ਹੋਈ ਜੀ, ਇਹ ਖੁੱਲੀ।
ਫੇਸ ਕਰ ਦੇ ਬਾਈ, ਮੂੰਹ ਕਰੀ ਉਰਲੇ ਬੰਨੇ। ਤੇ ਕੁਆਲਿਟੀ ਬਹੁਤ ਆ ਕੱਟੀ ਚ, ਇੱਥੋਂ ਕਰ ਸਕਦੇ ਹੋ ਚੈੱਕ। ਕਿੰਨੀ ਉਮਰ?
ਲੰਬਾਈ ਲੰਬੂਈ ਬਹੁਤ ਆ ਜੀ ਕੱਟੀ ਦੀ, ਇਹਨੇ ਕਿ ਖੁੱਲੀ ਸੀ ਉੱਥੇ ਫਾਰਮ 'ਚ ਜੀ ਉਹਨਾਂ ਦੇ।
ਉਮਰ ਕਿੰਨੀ ਦੱਸਿਆ ਦੀ ਜੀ ਇਹਦੀ?
ਇਹ ਸਾਲ ਦੀ ਹੈ ਜੀ।
ਲਗਭਗ।
ਹਾਂਜੀ, ਤਿੰਨੇ ਹੀ ਕੱਟੀਆਂ ਸੇਮ ਹੀ ਉਮਰ ਦੀਆਂ ਜੀ।
ਠੀਕ ਆ ਗੱਲ।
ਹਾਂਜੀ।
ਤੇ ਮਾਵਾਂ ਦਾ ਕਿੰਨਾ ਕੁ ਦੁੱਧ ਦੱਸਿਆ ਇਹਨਾਂ ਦਾ?
ਮਾਵਾਂ ਇਹ ਵੇਖੋ, ਆਪਾਂ ਕਹੀ ਜਾਣ ਤੇ ਅਗਲਾ ਤਾਂ ਕਹੀ ਜਾਂਦਾ ਜੀ ਕਿਸੇ ਦੇ 17, ਕਿਸੇ ਦਾ 16, ਕਿਸੇ ਦਾ 18 ਜੀ।
ਠੀਕ ਆ ਜੀ।
ਕੋਈ ਵੀ ਨਹੀਂ ਘੱਟ ਦੱਸਦਾ, ਆਪਾਂ ਤਾਂ ਕਹਾਂਗੇ ਵੀ ਆਪਣੀਆਂ ਕੱਟੀਆਂ ਦੇਖੋ ਔਰ ਕਰੋ ਜੀ ਗੱਲ।
ਮੈਂ ਕਹੂੰਗਾ ਵੀ ਔਨ the support ਪਸ਼ੂ ਦੀ ਨਸਲ, ਕੁਆਲਿਟੀ।
ਅਸੀਂ ਤਾਂ ਨਸਲ ਵੇਖ ਕੇ ਲੈਂਦੇ ਆ ਜੀ, ਕੋਈ ਜੋ ਮਰਜ਼ੀ ਕਹੀ ਜਾਵੇ ਜੀ, ਚਾਹੇ ਇਹ 20 ਕਿਲੋ ਵਾਲੀ ਦੀ ਆ, ਚਾਹੇ 15 ਕਿਲੋ ਵਾਲੀ ਦੀ ਆ।
ਠੀਕ ਆ।
ਅਸੀਂ ਤਾਂ ਆਪਣੀ ਨਸਲ ਦੇਖਦੇ ਆ ਵੀ ਹਾਂ ਕੱਟੀ ਚੰਗੀ ਆ, ਵਧੀਆ ਵਾ। ਝੋਲੀਆਂ ਦੇਖੋ ਔਰ ਥਣ ਦੇਖੋ, ਕੱਲਾ ਕੱਲਾ ਥਣ ਮਿਲੂਗਾ ਕੋਈ ਵੀ।
ਚਾਰ ਹੀ ਰਹਿਣਗੇ।
ਹਾਂ ਜੀ, ਬਿਲਕੁਲ, ਐਡੇ ਐਡੀਆਂ ਝੋਲੀਆਂ ਹੀ ਕੱਟੀਆਂ ਦੀਆਂ ਬਹੁਤ।
ਤੇ ਮੇਰਾ ਖਿਆਲ ਹੈ ਇਹਦਾ ਨੰਬਰ ਬਾਈ ਸੱਤਵਾਂ ਆ ਗਿਆ।
ਹਾਂ ਜੀ, ਸੱਤਵਾਂ ਨੰਬਰ ਆ ਗਿਆ ਜੀ।
ਨੰਬਰ ਸੱਤਵਾਂ ਤੇ
ਹਾਂ ਜੀ, ਆਹ ਕੱਟੀ ਦੇ ਤੁਸੀਂ ਪਹਿਲਾਂ ਹੀ ਵੇਖਿਓ ਜੀ, ਨਿਗਾਹ ਮਾਰ ਕੇ ਦੇਖਿਓ।
ਠੀਕ ਆ ਗੱਲ।
ਆ ਦੇਖੋ ਜੀ, ਕੱਟੀਆਂ ਨਸਲਾਂ ਤਾਂ ਆਪੇ ਬੋਲਦੀਆਂ ਜੀ। ਆ ਦੇਖੋ।
ਤੇ ਮਾੜੀ ਝੋਲੀ ਕਰਾ ਦੇ ਚੈੱਕ, ਉਰਾਂ ਨੂੰ ਕਰਕੇ ਹੱਥ ਮਾਰ ਦੇ, ਠੰਡੀ ਆ ਜਮਾ ਨਾ।
ਹਾਂ ਜੀ, ਬਹੁਤ ਠੰਡੀਆਂ ਕੱਟੀਆਂ, ਇਹ ਪਹਿਲੋਂ ਦੀਆਂ ਆਈਆਂ ਹੋਈਆਂ ਕੱਟੀਆਂ ਰਚੀਆਂ ਹੋਈਆਂ ਜੀ ਆਪਣੇ ਕੋਲ।
ਠੀਕ ਹੈ।
10-10, 12-12 ਦਿਨ ਦੀਆਂ ਕੱਟੀਆਂ ਦੇਖੋ।
ਇੱਥੋਂ ਲੱਭੀ ਤੇਰੇ ਨੂੰ ਸਾਰੀ ਕੱਟੀ ਦਿਖਾ ਦੇ। ਠੰਡੀ ਬਾਹਲੀ ਆ ਯਾਰ, ਘੋੜੀ ਵਾਂਗੂ ਖੜੀ ਆ ਬਾਈ, ਹੋਈ ਸਾਈਡ ਨੂੰ।
ਘੋੜੀ ਵਾਂਗੂ ਅੱਜ ਗਾਲੀ ਕਰਦੀ ਦੇਖੋ ਕੱਟੀ ਨੂੰ, ਕੋਈ ਹੈ ਪਰਵਾਹ। ਜਦੋਂ ਰਚ ਜਾਣਗੀਆਂ ਡੰਗਰ ਬੱਝਿਆ, ਉਹ ਕੋਈ ਖੁੱਲਿਆ ਡੰਗਰ ਆਉਂਦਾ, ਕੋਈ ਬੱਝਿਆ, ਇਸ ਤਰ੍ਹਾਂ ਹੁੰਦੀ।
ਕਿੰਨੀ ਉਮਰ ਹੈ ਇਹਦੀ?
ਸਾਲ ਦੀਆਂ ਹੀ ਆ ਜੀ ਬਸ, ਤਿੰਨੇ ਕੱਟੀਆਂ ਸਾਲ ਸਾਲ ਦੀਆਂ ਹੀ।
ਠੀਕ ਹੈ ਜੀ। ਉਮਰ ਇਹਦੀ ਵੀ ਬਾਈ ਕਹਿੰਦਾ ਲਗਭਗ 1 ਸਾਲ ਦੀ ਆ ਗਈ। ਤੇ ਬਾਕੀ ਕੁਆਲਿਟੀ ਚੈੱਕ ਕਰ ਸਕਦੇ ਹੋ, ਬਾਡੀ ਪੂਰੀ ਅਸਲ ਰਹੂਗੀ।
ਝੋਟੀ ਦੇਖੋ ਜਦੋਂ ਬਣੂਗੀ, ਆਪਾਂ ਕਹਿਣ ਦੀ ਆ ਜਦ ਮਰਜ਼ੀ ਕੱਟੀ ਪਹਿਲੇ ਸੂਏ 14-15 ਲੀਟਰ ਨੂੰ ਹੱਥ ਫੇਰੂ ਕੱਟੀ।
ਉਹੀ ਗੱਲ ਆ ਵੀ ਕੱਟੀਆਂ ਤਾਂ ਹਰੇਕ ਹੀ ਵੇਚਦਾ।
ਕੱਟੀ ਤਾਂ ਹਰੇਕ ਵੇਚ ਹੀ ਜਾਂਦਾ, ਪਰ ਗੱਲ ਇਹ ਆ
ਕੱਟੀਆਂ ਬਾਈ ਕਹਿੰਦਾ ਹਰੇਕ ਹੀ ਵੇਚਦਾ, ਪਰ ਸਾਡੀ ਕੋਸ਼ਿਸ਼ ਬਾਈ ਕਹਿੰਦਾ ਇਹ ਹੁੰਦੀ ਆ ਵੀ ਕੁਆਲਿਟੀ ਦੀ ਚੀਜ਼ ਦਈਏ ਤੇ ਹਰਿਆਣੇ ਦੀ ਕਹਿਤੀ ਤਾਂ ਹਰਿਆਣੇ ਦੀ ਹੀ ਦਈਏ।
ਹੈ ਹੀ ਹਰਿਆਣੇ ਦੇ, ਆਪਾਂ ਮਾਲ ਹੀ ਇੱਥੋਂ ਲੈਂਦੇ ਨਹੀਂ ਆਪਾਂ ਕਿਸੇ ਦੇ ਵੀ, ਸਾਰੀ ਪੰਜਾਬ ਦੇ ਤੇ ਆਪਾਂ ਦੇਖਿਆ ਜੀ, ਚਲੋ ਹੈ ਆਪਣੇ ਵੀ ਕਹਿੰਦੇ ਵੀ ਕੱਟੀਆਂ ਹੁਣ ਬਥੇਰੀਆਂ ਚੰਗੀਆਂ, ਪਰ ਗੱਲ ਇਹ ਆ ਵੀ ਸਾਰਾ ਮਾਲ ਆਪਣੇ ਉੱਧਰ ਜੋੜ ਜੁੜਿਆ, ਆਪਾਂ ਤਾਂ ਉੱਥੋਂ ਹੀ ਲਿਆਉਂਦੇ ਜੀ ਸਾਰਾ ਮਾਲ।
ਆਪਣਾ ਜੋੜ ਉੱਧਰ ਜੁੜਿਆ ਬਾਡੀ ਦੀ ਪੂਰੀ ਅਸਲ ਰਹੂਗੀ, ਉਹ ਚੀਜ਼ ਨਹੀਂ ਵੀ ਜਿਵੇਂ ਬਾਈ ਨੇ ਸਭ ਗਰਮੀ ਵਾਲਾ ਕੰਮ ਨਹੀਂ।
ਹਾਂਜੀ, ਆਪਾਂ ਇਹ ਨਹੀਂ ਕੋਈ ਕਿਸੇ ਨੂੰ ਮੁੰਨਦੇ ਨਹੀਂ ਕਿਤੇ, ਕੱਟੀ ਦੇ ਸਾਰੀਆਂ ਘਰਾਂ ਘਰੇਲੂ ਕੱਟੀਆਂ ਜੀ।
ਅਸਲ ਰਹਿਣਗੀਆਂ ਪੂਰੀਆਂ।
ਹਾਂ ਜੀ।
ਇਹ ਸਾਰੀਆਂ
ਕਿਉਂਕਿ ਉੱਧਰ ਤਾਂ ਹਰਿਆਣੇ 'ਚ ਤਾਂ ਜਿੰਨੀ ਜਿਹੜੀ ਵਪਾਰੀ ਕੋਲ ਆ ਗਈ ਕੱਟੀ, ਸਾਰੀ ਨੂੰ ਸ਼ੇਪ ਕਰ ਦੇਣਗੇ ਜੀ। ਸ਼ੇਪ ਕਰਕੇ ਉਸੇ ਨੂੰ ਚਮਕਾ ਦੇਣਗੇ ਐਨ ਚੰਗੀ ਤਰ੍ਹਾਂ ਸਾਰਾ ਕੁਝ। ਆਪਾਂ ਕਿਸੇ ਕੱਟੀ, ਪਹਿਲੀ ਗੱਲ ਤਾਂ ਆਪਾਂ ਕੱਟੀ ਮੁੰਨੀ ਹੋਈ ਲੈਂਦੇ ਹੀ ਨਹੀਂ ਜੀ।
ਨੈਚੁਰਲ ਹੀ ਆ ਜੀ।
ਨੈਚੁਰਲ ਕੱਟੀਆਂ ਲੈਂਦੇ ਆ, ਜਿਹੜੀਆਂ ਘਰੇਲੂ ਕੱਟੀਆਂ ਜੀ।
ਠੀਕ ਹੈ ਗੱਲ।
ਸਾਰੀਆਂ ਘਰੇਲੂ ਕੱਟੀਆਂ ਲੈਂਦੇ ਆਪਾਂ।
ਅਗਲੇ ਨੰਬਰ ਵਾਲੀ ਲਿਆ, ਇਹਦੀ ਸਿੰਗੀ ਸੁੰਗੀ ਬਾਹਲੀ ਛੋਟੀ ਆ ਨਾ। ਇਹਦੀ ਉਮਰ ਕਿੰਨੀ ਆ ਬਾਈ?
ਇਹ ਵੀ ਬਸ ਲਗਭਗ ਸਾਲ ਦੇ ਥੋੜਾ ਬਹੁਤਾ 1-2 ਮਹੀਨੇ ਘੱਟ ਹੋਊਗੀ।
ਠੀਕ ਆ ਗੱਲ।
ਹਾਂ, ਲਗਭਗ ਇੱਥੇ ਕੁ ਜਿਹੀ ਆ ਜੀ।
ਆ ਲਿਆ, ਲਿਆ, ਬਾਹਰਲੇ ਬੰਨੇ।
ਸਿੰਗੀ ਸੁੰਗੀ ਬਿਲਕੁਲ ਬਰੀਕ ਸਿੰਗੀ ਦੀਆਂ ਹੋਣਗੀਆਂ ਜੀ। ਬੂਥੀਆਂ ਦੇਖੋ ਕਿੱਡੀਆਂ ਪਤਲੀਆਂ ਲੰਬੀਆਂ ਬੂਥੀਆਂ ਇਹਨਾਂ ਦੀਆਂ।
ਤੇਰੇ ਫਰਸ਼ ਤੋਂ ਡਰਦੀ।
ਫਰਸ਼ ਤੋਂ ਵੀ ਥੋੜਾ ਜਿਹਾ ਡਰਦੀਆਂ ਜੀ।
ਤਿਲਕਣਾ ਜਾਗਾ, ਸੁੱਕੇ ਜਿਹੇ ਚ ਤੋਰ ਦੇ ਲੱਭੂ ਇੱਧਰਲੇ ਬੰਨੇ।
ਚੱਲ,
ਲੈ ਚੱਲ, ਲੈ ਚੱਲ, ਲੈ ਚੱਲ, ਲੈ ਚੱਲ, ਇੱਧਰਲੇ ਬੰਨੇ ਲੈ ਚੱਲ।
ਬਾਡੀਆਂ ਦੇਖੋ ਇਹ ਕੱਟੀਆਂ ਦੀ ਜਮਾ, ਇਹ ਉਹ ਬੰਨਤੀ, ਇਹ ਖੋਲ ਲਈ।
ਠੀਕ ਆ ਗੱਲ।
ਐ ਲੱਗਦਾ ਨਹੀਂ ਵੀ ਉਹ ਬੰਨੀ ਆ, ਉਹੀ ਕੱਟੀ ਲੱਗਣ ਡਈ ਆ।
ਆ ਬਾਡੀ ਦੀ
ਬਾਡੀ ਦੀ ਜਮਾ ਉਹੀ ਚੀਜ਼ ਆ ਜੀ।
ਇੱਥੋਂ ਘੁਮਾ ਲਈ ਥੋੜਾ, ਗਾਂਹ ਤੋਂ ਪਰੇਸ਼ਾਨ ਨਹੀਂ ਕਰਦੇ ਜਿਆਦੇ। ਝੋਲੀ ਚੰਗੀ ਆ ਥੱਲੇ ਇਹਦੇ।
ਬਹੁਤ ਟੌਪ ਦੀਆਂ ਜੀ ਝੋਲੀਆਂ ਇਹਨਾਂ ਦੀਆਂ, ਦੇਖੀ ਲੱਭੂ।
ਲੈ ਆ, ਲੈ ਆ, ਤਾਂ ਬੰਦਾ ਹੀ ਬੰਦਾ ਹੀ ਲਾਤਾ ਡੇਗਣ। ਓ ਲੈ ਆ, ਲੈ ਆ, ਲੈ ਆ, ਉਰਲੇ ਬੰਨੇ ਲਿਆ, ਕੋਈ ਗੱਲ ਨਹੀਂ, ਇਹ ਇੱਥੋਂ ਲਿਆ। ਥਣ ਸਿੰਗਲ ਚਾਰ ਹੀ ਜਾਣਗੇ ਸਾਰੇ?
ਚਾਰੇ ਚਾਰੇ ਆ ਜੀ ਥਣ, ਕਿਸੇ ਦੇ ਵੀ ਫੂਟ ਛਾਂਟ ਨਹੀਂ ਮਿਲੂਗੀ ਜੀ ਕਿਸੇ ਦੀ ਵੀ। ਝੋਲੀਆਂ ਇੱਕ ਨੰਬਰ, ਕਿਸੇ ਦੇ ਥਣ ਇਕੱਠੇ ਨਹੀਂ ਮਿਲਣਗੇ।
ਹਾਂਜੀ।
ਸਾਰੀਆਂ ਦੇ ਕੱਲੇ ਕੱਲੇ ਥਣ ਮਿਲਣਗੇ, ਝੋਲੀਆਂ ਵਾਲੀਆਂ ਕੱਟੀਆਂ ਜੀ ਆਪਣਾ।
ਠੀਕ ਹੈ ਗੱਲ।
ਸਾਰੀਆਂ ਟੌਪ ਦੀਆਂ, ਕੋਈ ਕਿਸੇ ਦੇ ਵਾਲ ਨਹੀਂ ਮੁੰਨੇ ਹੋਏ ਸਾਡੀ ਕੱਟੀ।
ਠੀਕ ਹੈ ਗੱਲ।
ਸਭ ਕੱਟੀਆਂ ਬਿਨਾਂ ਸ਼ੇਪ ਵਾਲੀਆਂ ਜੀ।
ਆ ਬਾਈ ਕਹਿੰਦਾ ਨੈਚੁਰਲ ਨੈਚੁਰਲ ਜਿਹੀ ਬਿਊਟੀ ਹੈ ਇਹਨਾਂ ਤੇ, ਜਿੰਨੀ ਕੁ ਕਹੂੰਗਾ ਪ੍ਰਮਾਤਮਾ ਵੱਲੋਂ ਦਿੱਤੀ ਵੀ ਆ। ਆਪਾਂ ਬਾਈ ਕਹਿੰਦਾ ਤਿਲ ਫੁੱਲ ਨਹੀਂ ਲਾਇਆ ਕੋਈ, ਨਾ ਹੀ ਤਾਂ ਇਹ ਸੱਜਣ ਦੇ ਘਰੇ ਕਦੇ ਤੁਸੀਂ ਇਹ ਪਾਓਗੇ ਵੀ ਯਾਰ ਹਾਰ ਸ਼ਿੰਗਾਰੇ ਬਾਹਲਾ ਪਾਤਾ ਪਸ਼ੂਆਂ
ਨਾ ਕੋਈ ਆਪਾਂ ਕਿਸੇ ਦੇ ਗਲ ਗਾਨੀ ਪਾਉਂਦੇ ਜੀ, ਨਾ ਮੋਰੀ ਪਾਉਂਦੇ ਜੀ।
ਆ ਕੱਟੀਆਂ
ਜੋ ਹੈਗਾ ਜੀ ਨਾਲੇ ਆਇਆ ਉਹੀ ਆਪਾਂ ਦੇਵਾਂਗੇ ਨਾਲ ਹੀ।
ਪਰ ਬਾਡੀਆਂ ਇਹ ਕਹੂੰਗਾ ਕੱਟੀਆਂ ਦੀਆਂ ਸ਼ਾਨਦਾਰ ਆ ਗਈਆਂ ਹਰੇਕ ਪੱਖ। ਬਾਡੀਆਂ ਦੀਆਂ ਪੂਰੀਆਂ ਅਸਲ ਰਹਿਣਗੀਆਂ, ਜਿਹੜੇ ਮਰਜ਼ੀ ਪਸ਼ੂ ਤੇ ਧਿਆਨ ਮਾਰ ਲਿਓ ਤੁਸੀਂ। ਨੰਬਰ ਬੋਲ ਦਿਓ ਜੀ।
99680।
ਹਾਂਜੀ।
57452 ਜੀ।
99680 57452 ਬਾਈ ਦਾ ਨੰਬਰ ਆ। ਪਿੰਡ ਕਰਤਾਰਪੁਰਾ, ਨੇੜੇ ਬਲਬੇੜਾ, ਤਹਿਸੀਲ ਤੇ ਜ਼ਿਲ੍ਹਾ ਰਹੂਗੀ ਪਟਿਆਲਾ। ਜਿਹੜਾ ਵੀ ਪਸ਼ੂ ਤੁਹਾਨੂੰ ਪਸੰਦ ਆਉਂਦਾ, ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਲੈ ਜਿਓ। ਧੰਨਵਾਦ ਜੀ।